ਐਸਐਸਪੀ ਹੁੰਦਾ, ਉਹ ਫੇਰ ਉਹਦਾ ਦੋਸਤ ਹੁੰਦਾ ਵੀ ਸਮੱਸਿਆ ਆਉਂਦੀ ਹੈ, ਉਹ ਸੰਧੂ ਸਾਹਿਬ ਉਹ ਸਮੱਸਿਆ ਦਾ ਹੱਲ ਨਾਲ ਦੀ ਨਾਲ ਕਰ ਦਿੰਦੇ ਆ। ਸੋ ਬਹੁਤਾ ਲੰਮਾ ਨਾਲ ਤਕਰੀਬਨ ਚਾਲੀ ਸਾਲ ਬਾਹਰ ਰਿਹਾ ਤੇ ਇਸ ਸਮੇਂ ਦੌਰਾਨ ਮੈਂ ਉਹਨਾਂ ਤੋਂ, ਸਾਡੀ ਉਮਰ ਦਾ ਕਾਫੀ ਫਰਕ ਸੀ ਤੇ ਮੈਂ ਉਹਨਾਂ ਤੋਂ ਬਹੁਤ ਸਿੱਖਿਆ।
ਦੇਵ ਲੋਕ ਕਲਾ ਤੇ ਖੋਜ ਕੇਂਦਰ ਮੰਚ ਜੈਤੋ ਵੱਲੋਂ ਅੱਜ ਦੋ ਕਿਤਾਬਾਂ ਪ੍ਰੈਸ ਰਿਲੀਜ਼ ਕੀਤੀਆਂ ਜਾ ਰਹੀਆਂ ਨੇ, ਜਿਸ ਦੇ ਵਿੱਚ ਪ੍ਰਸਿੱਧ ਕਹਾਣੀਕਾਰ ਜੋਰਾ ਸਿੰਘ ਸੰਧੂ ਦੀ ਕਿਤਾਬ ਡੁੱਲ੍ਹੇ ਹੋਏ ਬੇਰ ਅਤੇ ਮੇਰੀ ਕਿਤਾਬ ਦੀਵਾਰ ਦੇ ਉਸ ਪਾਰ, ਜਿਸ ਵਿੱਚ ਤਿੰਨ ਵੱਡੇ ਨਾਟਕ ਨੇ, ਇਹ ਪ੍ਰੈਸ ਦੇ ਵਿੱਚ ਅੱਜ ਅਸੀਂ ਰਿਲੀਜ਼ ਕਰ ਰਹੇ ਹਾਂ। ਸੋ ਉਮੀਦ ਆ ਕਿ ਇਹ ਚੰਗਾ ਲੱਗੇਗਾ ਤੁਹਾਨੂੰ। ਇਹ ਤਿੰਨੇ ਨਾਟਕ ਬਿਲਕੁਲ ਵੱਖਰੀ ਸ਼ੈਲੀ ਦੇ ਨੇ। ਪੰਜਾਬੀ ਦੇ ਵਿੱਚ ਇਸ ਤਰ੍ਹਾਂ ਦੇ ਨਾਟਕ ਨਹੀਂ ਲਿਖੇ ਗਏ ਤੇ ਇਹ ਦਰਸ਼ਕਾਂ ਲਈ ਵੀ ਤੇ ਨਿਰਦੇਸ਼ਕਾਂ ਲਈ ਵੀ ਇੱਕ ਵੱਖਰੀ ਵਿਧਾ ਦੇ ਨਾਟਕ ਨੇ ਤੇ ਖਾਸ ਤੌਰ ਤੇ ਅਭਿਨੇਤਾ ਲਈ ਤਾਂ ਇਹ ਬੜੇ ਚੁਣੌਤੀਪੂਰਨ ਨੇ ਤੇ ਬੜੇ ਅਭਿਨੇਤਾ ਇਹਨਾਂ ਨਾਟਕਾਂ ਨੂੰ ਜੇ ਕਰਨ ਤਾਂ ਬੜੇ ਵੱਡੇ ਐਕਟਰ ਬਣ ਸਕਦੇ ਨੇ, ਕਿਉਂਕਿ ਨਾਟਕ ਚੈਲੰਜ ਆ ਮੇਰੇ ਤਿੰਨੇ ਹੀ ਨਾਟਕ।
ਢਿੱਲੋਂ ਸਾਹਿਬ, ਇਹ ਕਿਤਾਬਾਂ ਦੇ ਰਾਹੀਂ ਤੁਸੀਂ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਨਾਟਕ ਦਾ ਜਰੀਆ ਲੋਕਾਂ ਲਈ ਹੁੰਦਾ ਹੈ, ਇਹ ਲੋਕਾਂ ਨੂੰ ਸਿੱਖਿਆ ਦੇਣ ਲਈ ਹੁੰਦਾ ਹੈ। ਜੋ ਸਮਾਜ ਦੇ ਵਿੱਚ ਅੱਜ ਨਿਘਾਰ ਆਇਆ, ਭਾਵੇਂ ਉਹ ਕਿਸਾਨੀ ਸਮੱਸਿਆ ਹੈ, ਭਾਵੇਂ ਉਹ ਨਸ਼ੇ ਆ ਤੇ ਭਾਵੇਂ ਪਾਣੀ ਦੀ ਘਾਟ ਬਾਰੇ ਆ, ਕਿਉਂਕਿ ਸਾਰੀਆਂ ਸਮੱਸਿਆਵਾਂ ਇੱਕ ਦੂਜੇ ਨਾਲ ਜੁੜੀਆਂ ਹੋਈਆਂ ਹੁੰਦੀਆਂ। ਤੇ ਮੇਰੇ ਇਹ ਤਿੰਨੇ ਨਾਟਕ ਲੋਕਾਂ ਦੀ ਗੱਲ ਕਰਦੇ ਆ, ਲੋਕਾਂ ਦੇ ਨੇੜੇ ਜਾਂਦੇ ਆ ਤੇ ਇੱਕ ਵੱਖਰਾ ਅਨੁਭਵ ਉਹਨਾਂ ਲਈ ਲੈ ਕੇ ਆਉਂਦੇ ਆ ਤੇ ਬਿਲਕੁਲ ਨਵੇਂ ਨਾਟਕ ਲੱਗਣਗੇ ਇਹ, ਇਹਨਾਂ ਨੂੰ ਪੜ੍ਹਿਓ ਜ਼ਰੂਰ।
ਹੁਣ ਤੱਕ ਤੁਹਾਡੇ ਕਿੰਨੀਆਂ ਕਿਤਾਬਾਂ ਆ ਚੁੱਕੀਆਂ ਨੇ?
ਮੇਰੀਆਂ ਹੁਣ ਤੱਕ ਚੌਥੀ ਕਿਤਾਬ ਹੈ ਇਹ ਮੇਰੀ, ਦੀਵਾਰ ਦੇ ਉਸ ਪਾਰ। ਇਸ ਤੋਂ ਪਹਿਲਾਂ ਮੇਰੀ ਕਿਤਾਬ ਜਿਸ ਦੇ ਵਿੱਚ ਚਾਰ ਨਾਟਕ ਸੀ, ਜ਼ਿੰਦਗੀ ਪਹਿਲੀ ਕਿਤਾਬ ਸੀ। ਉਸ ਤੋਂ ਬਾਅਦ ਇੱਕ ਵੱਡਾ ਨਾਟਕ ਸੀ ਗਾਥਾ ਵਗਦੇ ਪਾਣੀਆਂ ਦੀ, ਤੇ ਉਸ ਤੋਂ ਬਾਅਦ ਸੀਰੀ ਨਾਟਕ ਸੀਗਾ, ਉਹ ਵੀ ਫੁੱਲ ਲੈਂਥ ਨਾਟਕ ਸੀ। ਤੇ ਹੁਣ ਇਹ ਕਿਤਾਬ ਆ, ਇਹਦੇ ਵਿੱਚ ਤਿੰਨ ਨਾਟਕ ਆ, ਦੀਵਾਰ ਦੇ ਉਸ ਪਾਰ, ਗਰਦਿਸ਼ ਅਤੇ ਕਥਾ ਹੈ ਪਾਣੀ। ਤੇ ਤਿੰਨੇ ਹੀ ਨਾਟਕ ਬਹੁਤ ਪਹਿਲਾਂ ਤੋਂ ਹੀ ਇਸ ਸਟੇਜਾਂ ਤੇ ਖੇਡ ਕੇ ਇੰਨੇ ਪਰਪੱਕ ਨਾਟਕ ਬਣ ਚੁੱਕੇ ਆ ਕਿ ਹੁਣ ਇਹਨਾਂ ਨੂੰ ਜੇ ਖੇਡਣਾ ਵੀ ਹੋਵੇ ਕਿਸੇ ਨੇ ਤਾਂ ਬੜੇ ਵਧੀਆ ਤਰੀਕੇ ਨਾਲ ਖੇਡ ਸਕਦਾ ਉਹਨਾਂ ਨੂੰ।
ਠੀਕ ਹੈ ਸਰ।
ਕਿਤਾਬ ਦੀਵਾਰ ਦੇ ਵਾਰ ਰਿਲੀਜ਼ ਕੀਤੀ ਗਈ ਹੈ, ਨਾਟਕ ਦੀ ਕਿਤਾਬ ਹੈ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਜੀ। ਇਹਦੇ 'ਚ ਤਿੰਨ ਨਾਟਕ ਨੇ। ਜਗਦੇਵ ਢਿੱਲੋਂ ਦੀ ਜਿਹੜੀ ਇਹ ਕਿਤਾਬ ਹੈ ਦੀਵਾਰ ਦੇ ਉਸ ਪਾਰ, ਔਰ ਸਮਾਜਿਕ ਸਰੋਕਾਰਾਂ ਨਾਲ ਸੰਬੰਧਿਤ ਬਹੁਤ ਹੀ ਖੂਬਸੂਰਤ ਵਿਸ਼ੇ ਜਗਦੇਵ ਢਿੱਲੋਂ ਨੇ ਇਹਨਾਂ ਦੇ ਵਿੱਚ ਲਏ ਆ। ਤੇ ਦੋ ਤਰ੍ਹਾਂ ਦੀਆਂ ਮਤਲਬ ਵਿਚਾਰਧਾਰਾਵਾਂ ਚੱਲਦੀਆਂ ਨੇ ਸਾਡੇ ਸਾਹਿਤ ਦੇ ਖੇਤਰ ਦੇ ਵਿੱਚ ਕਿ ਕਲਾ ਕਲਾ ਲਈ ਤੇ ਕਲਾ ਲੋਕਾਂ ਲਈ। ਜਗਦੇਵ ਢਿੱਲੋਂ ਅਜਿਹਾ ਨਾਟਕਕਾਰ ਹੈ ਜਿਹੜਾ ਕਲਾ ਲੋਕਾਂ ਲਈ ਦੇ ਰਾਹੀਂ ਉਹ ਸਮੇਂ-ਸਮੇਂ ਤੇ ਵੱਖ-ਵੱਖ ਵਿਸ਼ਿਆਂ ਤੇ ਪਹਿਲਾਂ ਵੀ ਜਿਹੜੇ ਨਾਟਕ ਆਏ ਨੇ, ਚਾਹੇ ਉਹ ਵਾਤਾਵਰਨ ਦਾ ਵਿਸ਼ਾ, ਚਾਹੇ ਉਹ ਨਸ਼ਿਆਂ ਦਾ ਵਿਸ਼ਾ ਜਾਂ ਹੋਰ ਜੋ ਵੀ ਸਾਡੇ ਸਮਾਜਿਕ ਕੁਰੀਤੀਆਂ ਹੈਗੀਆਂ ਜਿਨ੍ਹਾਂ ਬਾਰੇ ਗੱਲ ਕਰਨ ਦੀ ਲੋੜ ਹੈ, ਜਿਨ੍ਹਾਂ ਬਾਰੇ ਲੋਕਾਂ ਨੂੰ ਅਵੇਅਰ ਕਰਨ ਦੀ ਲੋੜ ਹੈ, ਉਹਨਾਂ ਵਿਸ਼ਿਆਂ ਨੂੰ ਬੜੀ ਬਾਖੂਬੀ ਉਹ ਚਿੱਤਰਦਾ ਰੰਗਮੰਚ ਦੇ ਰਾਹੀਂ ਤੇ ਲੋਕਾਂ ਦੇ ਵਿੱਚ ਲੈ ਕੇ।
ਸਵਰਗੀ ਜੋਰਾ ਸਿੰਘ ਸੰਧੂ ਦਾ ਪੰਜਵਾਂ ਨਾਵਲ। ਇਸ ਤੋਂ ਪਹਿਲਾਂ ਉਹ ਸ਼ੁਰੂ ਦੇ ਵਿੱਚ ਕਹਾਣੀ ਲਿਖਣ ਲੱਗੇ ਸੀ। ਇਹ ਸੱਠਵੇਂ ਦੇ ਦਹਾਕੇ ਵਿੱਚ ਉਹਨਾਂ ਦੀਆਂ ਕਹਾਣੀਆਂ ਬੜੀਆਂ ਚਰਚਿਤ ਰਹੀਆਂ, ਪਰ ਫਿਰ ਉਹ ਅਚਾਨਕ ਹੀ ਕਹਾਣੀ ਉਹਨਾਂ ਨੇ ਲਿਖਣੀ ਬੰਦ ਕਰ ਦਿੱਤੀ ਅਤੇ ਨਾਵਲ ਬਹੁਤ ਸਾਲਾਂ ਦੇ ਬਹੁਤ ਸਾਲਾਂ ਦੀ ਚੁੱਪੀ ਤੋਂ ਬਾਅਦ ਉਹਨਾਂ ਨੇ ਅਗਲੀ ਸਦੀ ਦੇ ਪਹਿਲੇ ਮਤਲਬ ਅੱਧ ਵਿੱਚ ਲਿਖਣਾ ਸ਼ੁਰੂ ਕੀਤਾ ਅਤੇ ਉਹਨਾਂ ਨੇ ਨਾਵਲਾਂ ਵੱਲ ਮੋੜਾ ਕੱਢ ਲਿਆ। ਅਤੇ ਪਹਿਲਾਂ ਇਹ ਉਹਨਾਂ ਦਾ ਪੰਜਵਾਂ ਨਾਵਲ, ਇਸ ਤੋਂ ਪਹਿਲਾਂ ਚਾਰ ਨਾਵਲ ਹੈ, ਮੈਂ ਅਜੇ ਨਾ ਵਿਹਲੀ, ਹੱਥਾਂ ਬਾਝ ਕਰਾ ਰਿਹਾ, ਇਸ ਤਰ੍ਹਾਂ।
ਹਾਂ, ਜੇਕਰ ਡੁੱਲ੍ਹੇ ਹੋਏ ਬੇਰਾਂ ਦੀ ਗੱਲ ਕੀਤੀ ਜਾਵੇ, ਜਿਹੜੀ ਅੱਜ ਕਿਤਾਬ ਰਿਲੀਜ਼ ਕੀਤੀ ਗਈ ਹੈ, ਹਾਂ, ਇਸ ਤੇ ਥੋੜ੍ਹਾ ਜਿਹਾ ਚਾਨਣਾ ਪਾਓ।
ਹਾਂ, ਇਹ ਜਿਹੜੇ ਇਹ ਹੈਗੇ ਨਾ ਪੰਜਵਾਂ ਨਾਵਲ ਇਹਨਾਂ ਦਾ, ਇਹ ਬਹੁਤ ਹੀ ਰੌਚਕ ਹੈ ਨਾਵਲ। ਜਦੋਂ ਮੈਨੂੰ ਮਿਲਿਆ ਤਾਂ ਮੈਂ ਉਸੇ ਵਕਤ ਪੜ੍ਹਨਾ ਸ਼ੁਰੂ ਕੀਤਾ ਤਾਂ ਲਗਾਤਾਰ ਮੈਂ ਸੱਠ ਸੱਤਰ ਪੇਜ ਐਟ ਏ ਸਟ੍ਰੈਚ ਪੜ੍ਹ ਗਿਆ ਲਗਾਤਾਰ। ਕਾਰਨ ਇਹਦਾ ਇਹ ਹੈ ਵੀ ਇਸ ਨਾਵਲ ਦੇ ਵਿੱਚ ਇਹਦੇ ਵਿੱਚ ਤਣਾਅ ਵੀ ਸਿਰਜਿਆ ਅਤੇ ਫਿਰ ਉਹਦਾ ਹੱਲ ਵੀ ਹੁੰਦਾ। ਕੋਈ ਸਮੱਸਿਆ ਆਉਂਦੀ ਹੈ, ਕੁਛ ਸਮਾਂ ਸਮੱਸਿਆ ਰਹਿੰਦੀ ਹੈ, ਫਿਰ ਸਮੱਸਿਆ ਹੱਲ ਹੋ ਜਾਂਦੀ ਹੈ। ਸੋ ਇਸ ਤਰ੍ਹਾਂ ਜਿਹੜੇ ਸਾਰੇ ਪਾਤਰ ਬੜੇ ਦਿਲਚਸਪ ਹੈ। ਖਾਸ ਤੌਰ 'ਤੇ ਡਾਕਟਰ ਢਿੱਲੋਂ ਪਾਤਰ ਹੈ, ਉਹ ਉਸ ਤੋਂ ਨਾਵਲ ਸ਼ੁਰੂ ਹੁੰਦਾ, ਉਹ ਕਿਵੇਂ ਉਹ ਪੁਲਿਸ ਸਟੇਸ਼ਨ ਜਾਂਦਾ, ਕਿਉਂ ਜਾਂਦਾ ਇਹ ਨਹੀਂ ਪਤਾ ਲੱਗ ਰਿਹਾ, ਇਹ ਵੀ ਪਾਠਕਾਂ ਲਈ ਸਸਪੈਂਸ ਬਣਿਆ ਹੋਇਆ ਵੀ ਇਹ ਕਿਉਂ ਜਾਂਦਾ। ਫਿਰ ਕੁਛ ਕਰਕੇ ਉਹਨਾਂ ਦਾ ਵਾਪਸ ਆ ਜਾਂਦਾ, ਫਿਰ ਜਾਂਦਾ ਹੈ, ਫਿਰ ਵਾਪਸ ਆ ਜਾਂਦਾ ਹੈ ਅਤੇ ਫਿਰ ਉਹਨੂੰ ਥਾਣੇ ਦੇ ਇੰਸਪੈਕਟਰ ਖੁਦ ਬੁਲਾਉਂਦਾ, ਤਾਂ ਫਿਰ ਉਹ ਹੈਰਾਨ ਹੁੰਦਾ ਵੀ ਮੈਨੂੰ ਕਿਉਂ ਬੁਲਾਇਆ ਗਿਆ। ਸੋ ਇਸ ਤਰ੍ਹਾਂ ਜਿਹੜੀ ਮਤਲਬ ਇਹ ਇਸ ਤਰ੍ਹਾਂ ਸਸਪੈਂਸ ਕ੍ਰੀਏਟ ਕਰਨਾ, ਇਹੀ ਨਾਵਲ ਦੀ ਖੂਬਸੂਰਤੀ ਹੁੰਦਾ। ਇਸ ਤਰ੍ਹਾਂ ਸਾਰੇ ਨਾਵਲ ਦੇ ਵਿੱਚ ਇਹ ਇਸ ਇਸ ਤਰ੍ਹਾਂ ਦਾ ਘਟਨਾ ਘਟਨਾਵਾਂ ਫੈਲੀਆਂ ਹੋਈਆਂ। ਜਿਵੇਂ ਇੱਕ ਉਹਨਾਂ ਦਾ ਮੁੰਡਾ ਖਾੜਕੂਆਂ ਦੇ ਸੰਗ ਰਲ ਜਾਂਦਾ, ਬੜੀ ਉਹਨਾਂ ਨੂੰ ਹੈਰਾਨੀ ਹੁੰਦੀ ਆ, ਬੜਾ ਡਰ ਹੁੰਦਾ, ਪਰ ਫਿਰ ਉਹਦਾ ਹੱਲ ਹੋ ਜਾਂਦਾ। ਜਿੱਥੇ ਲੈ ਕੇ ਜਾਂਦੇ ਉਹਨਾਂ ਨੂੰ ਅੰਮ੍ਰਿਤਸਰ ਲੈ ਕੇ ਜਾਂਦੇ ਆ, ਤਾਂ ਉੱਥੋਂ ਦਾ ਜਿਹੜਾ ਐਸ ਐਸ ਪੀ ਹੈ ਉਹ ਡਾਕਟਰ ਢਿੱਲੋਂ ਦਾ ਦੋਸਤ ਨਿਕਲ ਜਾਂਦਾ। ਇਸੇ ਤਰ੍ਹਾਂ ਹੀ ਮਤਲਬ ਜਦੋਂ ਵੀ ਕੋਈ ਸਮੱਸਿਆ ਆਉਂਦੀ ਹੈ, ਡਾਕਟਰ ਢਿੱਲੋਂ ਅਜਿਹਾ ਪਾਤਰ ਹੈ, ਆਦਰਸ਼ਕ ਪਾਤਰ ਹੈ। ਜਿਵੇਂ ਡਾ ਆਪਣੇ ਸਵਰਗੀ ਜੋਰਾ ਸਿੰਘ ਸੰਧੂ ਨਾ ਇੱਕ ਬੜਾ ਵਧੀਆ ਮਨੁੱਖ ਸੀ, ਸਿਆਣਾ ਆਦਰਸ਼ਕ ਮਨੁੱਖ ਸੀ, ਉਹਨੇ ਉਸ ਤਰ੍ਹਾਂ ਦੇ ਪਾਤਰ ਵੀ ਉਹਨੇ ਉਸ ਤਰ੍ਹਾਂ ਦੇ ਚੁਣਦਾ ਸੀ ਉਹ।
ਹਾਂ ਜੀ।
ਸਾਹਿਬ ਇੱਕ ਬਹੁਤ ਰੋਚਕ ਗੱਲ ਇਹ ਹੈ ਕਿ ਦੁਖਦਾਈ ਘਟਨਾ ਇਹ ਕਿ ਇਹ ਨਾਵਲ ਉਹਨਾਂ ਨੇ ਸ਼ਾਇਦ ਉਹਨਾਂ ਅੰਤਮ ਸ਼ੋਭਾ ਉਹ ਨਹੀਂ ਦੇ ਸਕੇ। ਇਹ ਨਾਵਲ ਉਹਨਾਂ ਦੇ ਜਿਹੜੇ ਪਿਆਰੇ ਸੀ, ਉਹਨੂੰ ਪਿਆਰ ਕਰਨ ਤੋਂ ਬਾਅਦ 'ਚ ਜਿਹੜਾ ਖਰੜਾ ਲੱਗਿਆ ਆਪਣੇ ਹਿਸਾਬ ਨਾਲ ਗਾਇਆ।
ਹਾਂ ਹਾਂ ਹਾਂ
ਤੁਹਾਨੂੰ ਕਿਤੇ ਲੱਗਦਾ ਹੈ ਕਿ ਕੋਈ ਕਮੀ ਇਸ ਤਰ੍ਹਾਂ ਦੀ ਰਹਿ ਗਈ ਜੇ ਲੇਖਕ ਦਾ ਛਪਵਾਉਣਾ?
ਹਾਂ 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 ਇਹ ਇਹੀ ਗੱਲ ਮੈਂ ਕਰ ਰਿਹਾ ਸੀ ਵੀ ਦੁੱਖ ਦੀ ਗੱਲ ਇਹ ਵੀ ਉਹ ਆਪਣੇ ਜਿਉਂਦੇ ਜੀ ਇਸ ਨਾਵਲ ਨੂੰ ਨਹੀਂ ਪ੍ਰਕਾਸ਼ਿਤ ਕਰਵਾ ਸਕੇ। ਹੁਣ ਮੈਂ ਜਦੋਂ ਨਾਵਲ ਪੜ੍ਹਿਆ ਤੇ ਮੈਨੂੰ ਲੱਗਿਆ ਵੀ ਇਹਦੇ ਵਿੱਚ ਕੋਈ ਅਜੇ ਕਮੀਆਂ ਹੈ, ਜਿਹੜੇ ਸੀਕੁਐਂਸ ਹੈ ਨਾ, ਚੈਪਟਰ ਵਾਈਜ਼ ਸੀਕੁਐਂਸ ਨਹੀਂ ਲੱਗੀ ਠੀਕ, ਕਿਉਂਕਿ ਇਹਦੇ ਵਿੱਚ ਕੋਈ ਸੀਕੁਐਂਸ ਨਹੀਂ ਬਣਾਈ ਗਈ, ਲਗਾ ਨਾਵਲ ਲਗਾਤਾਰ ਚੱਲ ਰਿਹਾ। ਕਿਉਂਕਿ ਜਿਨ੍ਹਾਂ ਨੇ ਇਹ ਨਵਦੀਪ ਸਿੱਧੂ ਨੇ ਕੋਸ਼ਿਸ਼ ਕੀਤੀ, ਉਹ ਸਾਥੀਆਂ ਇਹਨਾਂ ਨੇ ਕੋਸ਼ਿਸ਼ ਕੀਤੀ ਵੀ ਇਹਨੂੰ ਦੁਬਾਰਾ ਛਪਾਉਣ ਦੀ, ਤੇ ਪਰ ਉਹਨਾਂ ਨੇ ਬਹੁਤ ਹੱਦ ਤੱਕ ਉਹ ਕਾਮਯਾਬ ਵੀ ਹੈ। ਪਰ ਹੋ ਸਕਦਾ ਜੇ ਉਹ ਆਪ ਜਿਉਂਦੇ ਹੁੰਦੇ ਤਾਂ ਨਾਵਲ ਹੋਰ ਜ਼ਿਆਦਾ ਬਿਹਤਰ ਹੁੰਦਾ, ਉਹਦੇ ਨਾਵਲ ਦੇ ਵਿੱਚ ਸੋਧ ਵਗੈਰਾ ਹੋ ਜਾਂਦੀ, ਤਾਂ ਇਹ ਮਤਲਬ ਬਹੁਤ ਹੀ ਕਮਾਲ ਦਾ ਨਾਵਲ ਹੋਣਾ ਸੀ।
ਜੇਕਰ ਗੱਲ ਕੀਤੀ ਜਾਵੇ ਅੱਜ ਦੀ ਨੌਜਵਾਨ ਪੀੜ੍ਹੀ ਦੀ, ਉਹ ਇਸ ਚੀਜ਼ ਤੋਂ ਕਾਫੀ ਦੂਰ ਹੋ ਰਹੀ ਹੈ, ਕੀ ਕਹਿਣਾ ਚਾਹੋਗੇ ਉਸ ਤੇ?
ਹਾਂ, ਪੜ੍ਹਨ ਤੋਂ, ਹਾਂ, ਨਾਵਲ ਪੜ੍ਹਨ ਤੋਂ ਬਿ-
ਅੱਜ ਦੀ ਨੌਜਵਾਨ ਪੀੜ੍ਹੀ ਹੈ ਜਿਹੜੀ ਜੀ, ਇਸ ਚੀਜ਼ ਤੋਂ ਦੂਰ ਹੋ ਰਹੀ ਹੈ।
ਕਿਹੜੀ ਚੀਜ਼ ਤੋਂ?
ਇਸੇ ਤੋਂ ਹੀ ਵੀ ਜਿਹੜੇ ਨਾਵਲ ਵਗੈਰਾ ਨਹੀਂ ਪੜ੍ਹਦੇ ਜੀ।
ਹਾਂ ਹਾਂ, ਉਹੀ ਮੈਂ ਕਹਿ ਰਿਹਾ ਨਾ, ਇਹ ਨਾ ਵੀ ਜਿਹੜੇ ਅਹ ਸਾਹਿਤ ਨੂੰ ਮਤਲਬ ਜਿਹੜੇ ਨੌਜਵਾਨਾਂ ਦਾ ਲਗਾਓ ਟੁੱਟ ਰਿਹਾ, ਇਹਦੇ ਅਨੇਕਾਂ ਕਾਰਨ ਹੈ। ਸਾਰੇ ਮੇਨ ਤਾਂ ਸਾਰੇ ਆਪਾਂ ਦੋਸ਼ ਦੇ ਦਿੰਦੇ ਹਾਂ ਵੀ ਆਹ ਜਦੋਂ ਦਾ ਮੋਬਾਈਲ ਆਇਆ, ਮੋਬਾਈਲ ਦੇ ਆਉਣ ਨਾਲ ਤਾਂ ਈਵਨ ਜਿਹੜੇ ਸਾਹਿਤ ਦੇ ਪਾਠਕ ਉਹ ਵੀ ਘਟੇ ਆ। ਇਹ ਇਹਨੇ ਅਸਰ ਤਾਂ ਪਾਇਆ, ਇਹਦੇ ਕੋਈ ਸ਼ੱਕ ਨਹੀਂ। ਅਗਲੀ ਗੱਲ, ਜਿਹੜੇ ਜਿਹੜੇ ਨੌਜਵਾਨ ਆ ਨਾ ਅੱਜ ਕੱਲ੍ਹ ਦੇ, ਉਹਨਾਂ ਦੇ ਸਮੇਂ ਸਮੇਂ ਅਨੁਸਾਰ ਉਹਨਾਂ ਦੇ ਟੇਸਟ ਵੀ ਬਦਲ ਗਏ ਆ। ਹੁਣ ਹੋਰ ਤਰ੍ਹਾਂ ਦੇ ਟੇਸਟ ਹੈ। ਹੁਣ ਜਦੋਂ ਪਹਿਲਾਂ ਨਾਵਲ ਪੜ੍ਹਦੇ ਸੀ ਨੌਜਵਾਨ, ਅਸੀਂ ਸਾਡੇ ਵੇਲੇ ਅਸੀਂ ਉਦੋਂ ਵਿਹਲ ਹੀ ਵਿਹਲ ਹੁੰਦੀ ਸੀਗੀ। ਇੱਕ ਵਿਹਲ ਨੂੰ ਬਤੀਤ ਕਰਨ ਦੇ ਇੱਕ ਨਾਵਲ ਬੜਾ ਵਧੀਆ ਜਰੀਆ ਹੁੰਦੇ ਸੀ। ਅੱਜ ਕੱਲ੍ਹ ਦਾ ਜ਼ਮਾਨਾ ਹੋਰ ਹੈ, ਬੜੀ ਫਾਸਟ ਹੋ ਗਈ ਲਾਈਫ, ਉਹਨਾਂ ਨੂੰ ਬਹੁਤਾ ਤਾਂ ਲੱਗਦਾ ਵੀ ਇਹਦਾ ਕੋਈ ਨਾਵਲ ਪੜ੍ਹਨਾ ਇੱਕ ਤਰ੍ਹਾਂ ਦੀ ਵੇਸਟੇਜ ਆਫ ਟਾਈਮ ਹੈ। ਪਰੰਤੂ ਉਹ ਨਹੀਂ ਜਾਣਦੇ ਜਿਹੜੇ ਨਾਵਲ ਪੜ੍ਹ ਕੇ ਜਾਂ ਕੋਈ ਵੀ ਗੱਲ ਪੜ੍ਹ ਕੇ ਅਸੀਂ ਬੜਾ ਐਕਸਪੀਰੀਅੰਸ ਲੈਂਦੇ ਹਾਂ। ਜ਼ਿੰਦਗੀ ਬਹੁਤ ਛੋਟੀ ਹੈ, ਬੰਦਾ ਆਪਣੀ ਜ਼ਿੰਦਗੀ ਦੇ ਵਿੱਚ ਕਿੰਨੇ ਕੁ ਐਕਸਪੀਰੀਅੰਸ ਲੈ ਸਕਦਾ। ਸੋ ਜਿਹੜੇ ਨਾਵਲ ਹੁੰਦੇ ਆ ਕਿਸੇ ਹੋਰ ਦੇ ਐਕਸਪੀਰੀਅੰਸ ਹੁੰਦੇ ਆ, ਜਿਹੜੇ ਪੜ੍ਹ ਕੇ ਸਾਨੂੰ ਵੀ ਉਹਨਾਂ ਦਾ ਐਕਸਪੀਰੀਅੰਸ ਪ੍ਰਾਪਤ ਹੁੰਦਾ।
ਠੀਕ ਹੈ sir, thank you sir.